ਸਰ ਦੇਖੋ, ਤੁਹਾਡਾ ਕੁਐਸਚਨ ਹੀ ਬੜਾ ਸ਼ਰਮਸਾਰ ਹੈ ਆਪਣੇ ਆਪ 'ਚ ਸਾਡੇ ਪੰਜਾਬੀਆਂ ਲਈ, ਸਾਰੇ ਲਈ, ਕਿ ਪੰਜਾਬ 'ਚ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ ਹੈਗਾ। ਪੰਜਾਬ ਸਰਕਾਰ ਵਾਅਦੇ ਕਰ ਰਹੀ ਹੈ ਕਿ ਅਸੀਂ ਡਰੱਗਸ ਦਾ ਨਸ਼ਾ ਖਤਮ ਕਰ ਦਾਂਗੇ, ਪਰ ਮੇਰਾ ਮੰਨਣਾ ਹੈ, ਇਸ ਤਰ੍ਹਾਂ ਮੈਂ ਕਈ ਸਾਲਾਂ ਤੋਂ ਨਸ਼ੇ ਦੇ ਖਿਲਾਫ ਆਪਣੇ ਲੈਵਲ 'ਚ ਇੱਕ ਸਿਟੀਜ਼ਨ ਹੋਣ ਦੇ ਨਾਤੇ ਮੁਹਿੰਮ ਛੇੜੀ ਦੀ ਹੈਗੀ, ਐਡਵੋਕੇਟ ਹੋਣ ਦੇ ਨਾਤੇ। ਮੈਂ ਵਿਸ਼ੇਸ਼ ਤਰ੍ਹਾਂ ਗੱਲ ਕਰੂੰਗਾ, ਕੱਲ੍ਹ ਜੋ 23 ਮੌਤਾਂ ਹੋਈਆਂ ਜ਼ਹਿਰੀਲੀ ਸ਼ਰਾਬ ਪੀਣ ਨਾਲ, ਇਹ ਜੋ ਪੰਜਾਬ ਸਰਕਾਰ ਦੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਜੋ ਯੁੱਧ ਛੇੜਨ ਦੀ ਗੱਲ ਕਰਦੇ ਨੇ, ਉਹਦੀ ਇਸ ਪੋਲ ਖੋਲ੍ਹਦੀ ਹੈ। ਔਰ ਮੇਰਾ ਇਹ ਮੰਨਣਾ ਹੈਗਾ, ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਜਿਹੜੀ 23 ਮੌਤਾਂ ਕੱਲ੍ਹ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈ ਹੈ, ਜਿਹੜਾ ਆਂਕੜਾ ਡੇ ਬਾਈ ਡੇ ਵਧੀ ਜਾ ਰਿਹਾ ਹੈ, ਉਹਦੇ ਲਈ ਸਿੱਧੇ ਤੌਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਸਾਡੇ ਚੀਫ ਮਿਨਿਸਟਰ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਜ਼ਿੰਮੇਵਾਰ ਨੇ, ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਜੀ ਜ਼ਿੰਮੇਵਾਰ ਨੇ, ਕਿਉਂਕਿ ਇਹ ਕਹਿੰਦੇ ਕਿ ਨਸ਼ਾ ਖਤਮ ਕਰ ਦਾਂਗੇ ਡਰੱਗਸ ਦਾ 31 ਦਸੰਬਰ ਤੱਕ। ਨਸ਼ਾ ਖਤਮ, ਡਰੱਗਸ ਦਾ ਖਤਮ ਕਰਨ ਦੇ ਚੱਕਰ 'ਚ ਜਿਹੜੇ ਬਾਕੀ ਅਲਾਈਡ ਕ੍ਰਾਈਮ ਨੇ, ਨਸ਼ੇ ਨੇ, ਉਹਦੇ ਵੱਲ ਧਿਆਨ ਹੀ ਨਹੀਂ ਦੇ ਰਹੇ। ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਕਿਸ ਤਰੀਕੇ ਨਾਲ ਸਟੇਟ ਚਲਾ ਰਹੇ ਨੇ। ਸਾਡੇ ਜਿਹੜੇ ਡੀਜੀਪੀ ਪੰਜਾਬ ਨੇ, ਪੰਜਾਬ ਪੁਲਿਸ ਦੇ, ਉਹ ਕੀ ਪੈਮਾਨਾ ਰੱਖਿਆ ਐਸਐਚਓਜ਼ ਅਫਸਰ ਦੀ ਤਰੱਕੀ ਦਾ? ਮੈਰਿਟ ਕਿੱਦਾਂ ਕਹਿੰਦੇ ਕੀ ਤੁਹਾਡੀ ਮੈਰਿਟ ਦਾ ਪੈਮਾਨਾ ਹੋਏਗਾ, ਜਿਹੜੇ ਅਫਸਰ ਸਾਹਿਬਾਨ ਐਨਡੀਪੀਐਸ ਦੇ ਜ਼ਿਆਦਾ ਪਰਚੇ ਦਰਜ ਕਰਨਗੇ, ਉਹ ਉਹਦੀ ਮੈਰਿਟ ਮੰਨੀ ਜਾਏਗੀ। ਇਹ ਆਪਣੇ ਆਪ 'ਚ ਮੈਂ ਐਡਵੋਕੇਟ ਹੋਣ ਦੇ ਨਾਤੇ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ, ਇੱਕ ਹਾਸੀ ਵਾਲੀ ਗੱਲ ਹੈਗੀ ਕਿ ਐਨਡੀਪੀਐਸ ਦੇ ਕਿੰਨੇ ਪਰਚੇ ਦਰਜ ਕਰੋਗੇ, ਉਹ ਤੁਹਾਡੀ ਮੈਰਿਟ ਦਾ ਪੈਮਾਨਾ। ਉਹਦੇ ਚੱਕਰ 'ਚ ਐਨਡੀਪੀਐਸ ਤੋਂ ਇਲਾਵਾ ਉਹਨੂੰ ਕੁਝ ਸੂਝ ਹੀ ਨਹੀਂ ਰਿਹਾ ਪੁਲਿਸ ਵਾਲਿਆਂ ਨੂੰ ਕਿ ਡਾਟਾ ਵਧਾਉਣਾ ਹੈਗਾ, ਚਾਹੇ ਝੂਠੇ ਕਰੋ, ਸੱਚੇ ਪਰਚੇ ਕਰੋ, ਡਾਟਾ ਵਧਾਉਣਾ ਕਿ ਇੰਨੇ ਐਫਆਈਆਰ ਦਰਜ ਕਰਤੀ ਮੈਂ। ਜਿਹਦਾ ਸਿੱਧਾ ਸਿੱਧਾ ਐਗਜ਼ਾਮਪਲ, ਪਿਛਲੇ ਦਿਨੋਂ ਖਾਲੀ ਲਿਫਾਫਾ ਫੜਿਆ ਗਿਆ ਸੀ, ਐਫਆਈਆਰ ਕਰਤੀ। ਖਾਲੀ ਲਿਫਾਫੇ ਤੇ ਐਨਡੀਪੀਐਸ ਦੀ ਐਫਆਈਆਰ। ਉਹ ਕਿਉਂਕਿ ਜਦ ਮੈਰਿਟ ਇਸ ਗੱਲ ਤੇ ਬਣੇਗੀ ਕਿ ਐਨਡੀਪੀਐਸ ਦੇ ਕਿੰਨੇ ਪਰਚੇ ਦਰਜ ਕੀਤੇ, ਤਾਂ ਫਿਰ ਖਾਲੀ ਲਿਫਾਫੇ ਤੇ ਐਫਆਈਆਰ ਹੋਏਗੀ। ਬਾਕੀ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੈ, ਕੀ ਵਿਕ ਰਿਹਾ, ਕੋਈ ਧਿਆਨ ਨਹੀਂ। ਬਾਕੀ ਸਟੇਟ ਕ੍ਰਾਈਮ ਸਟੇਟ ਬਣ ਗਿਆ ਹੈਗਾ, ਕੋਈ ਧਿਆਨ ਨਹੀਂ। ਐਨਡੀਪੀਐਸ ਕਰਨਾ ਹੈਗਾ, ਉਹ ਤੇ ਆਉਣ ਵਾਲਾ ਫਿਊਚਰ ਦੱਸੇਗਾ ਕਿ ਇਸ ਗੱਲ 'ਚ ਕਿੰਨੇ ਕਾਮਯਾਬ ਹੋਏ ਨੇ ਨਸ਼ਾ ਖਤਮ ਕਰਨ ਲਈ, ਉਹ ਤੇ ਸਾਹਮਣੇ ਆ ਜਾਏਗਾ। ਮੈਂ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ, ਲੇਕਿਨ ਕੱਲ੍ਹ ਜੋ 23 ਮੌਤਾਂ ਹੋਈਆਂ ਜ਼ਹਿਰੀਲੀ ਸ਼ਰਾਬ ਪੀਣ, ਉਹਦਾ ਜ਼ਿੰਮੇਵਾਰ ਕੌਣ ਹੈ? ਮੇਰਾ ਇਹ ਮੰਨਣਾ ਹੈ ਕਿ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਰਕਾਰ ਨੂੰ ਪਤਾ ਸੀਗਾ ਕਿ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੈ, ਇਹ ਲੋਕੀ ਧੰਦੇ 'ਚ ਸ਼ਾਮਿਲ ਨੇ, ਲੇਕਿਨ ਜਾਣ ਬੂਝ ਕੇ ਉਹਨਾਂ ਨੂੰ ਨਹੀਂ ਪਕੜਿਆ ਜਾ ਰਿਹਾ ਸੀਗਾ ਕਿ ਲੋਕੀ ਕੱਚੀ ਸ਼ਰਾਬ ਪੀਣ, ਦੂਜੇ ਪਾਸੇ ਨਾ ਜਾਣ। ਜੋ ਇਸ ਗੱਲ ਤੋਂ ਸਾਬਿਤ ਹੁੰਦਾ ਹੈਗਾ, ਬੰਦੇ ਮਰੇ, 1 ਘੰਟੇ ਦੇ ਅੰਦਰ 10 ਬੰਦੇ ਗ੍ਰਿਫਤਾਰ ਕਰ ਲਏ, ਸ਼ਾਮ ਨੂੰ ਇਥਨੋਲ ਦੀ 600 ਲੀਟਰ ਬਰਾਮਦ ਕਰ ਲਿਆ। ਮਤਲਬ ਸਭ ਪਤਾ ਸੀਗਾ। ਵਿਦਇਨ ਆਵਰਸ, ਘੰਟੇ 'ਚ ਤੁਸੀਂ ਗ੍ਰਿਫਤਾਰੀਆਂ ਕਰ ਰਹੇ ਹੋ, ਰਿਕਵਰੀ ਕਰ ਰਹੇ ਹੋ, ਵਾਟ it means ਕਿ ਤੁਹਾਡੇ ਧਿਆਨ 'ਚ ਸੀਗਾ, ਤੁਹਾਡੀ ਨੌਲੇਜ 'ਚ ਸੀਗਾ ਸਭ ਗੋਰਖ ਧੰਦਾ।
ਹੁਣ ਇੱਕ ਐਸਐਚਓ ਨੂੰ, ਡੀਐਸਪੀ ਨੂੰ, ਹੋਰ ਇੱਕ ਦੋ ਅਫਸਰ ਸਾਹਿਬਾਨ ਸਸਪੈਂਡ ਕਰਤੇ, ਕਿਆ ਉਹ ਸਫੀਸ਼ੀਐਂਟ ਹੈਗਾ? ਭਗਵੰਤ ਮਾਨ ਸਾਹਿਬ ਜਾਂ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਉਹ ਆਪਣੇ ਆਪ ਨੂੰ ਸਸਪੈਂਡ ਕਿਉਂ ਨਹੀਂ ਕਰਦੇ? ਤੋ ਮੈਂ ਸਿੱਧੇ ਤੌਰ ਤੇ ਇਲਜ਼ਾਮ ਲਗਾ ਰਿਹਾ ਪੰਜਾਬ ਸਰਕਾਰ ਤੇ, ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਾਹਿਬ ਤੇ, ਐਕਸਾਈਜ਼ ਮਿਨਿਸਟਰ ਤੇ, ਜਿਹੜੀ 23 ਮੌਤਾਂ ਹੋਈਆਂ ਨੇ, ਜਿਹਨਾਂ ਨੂੰ ਮੌਤਾਂ ਕਹੋਗੇ ਜਾਂ ਮਰਡਰ ਕਹੋਗੇ, ਉਹਦੇ ਸਿੱਧੇ ਤੌਰ ਤੇ ਤੁਸੀਂ ਜ਼ਿੰਮੇਵਾਰ ਹੋ। ਪਾਕਿਸਤਾਨ ਦਾ ਯੁੱਧ ਅਸੀਂ ਦੇਖਿਆ, ਹੁਣ 4-5 ਦਿਨ, 6 ਦਿਨ, ਹਫ਼ਤਾ ਭਰ ਚੱਲਿਆ ਹੈਗਾ। ਇੰਨੀ ਮੌਤਾਂ ਤੇ ਯੁੱਧ 'ਚ ਨਹੀਂ ਹੋਈਆਂ ਜਿੰਨੀ ਇੱਕ ਦਿਨ 'ਚ ਤੁਸੀਂ ਸ਼ਰਾਬ ਨਾਲ ਮਾਰਤੇ ਬੰਦੇ। ਕਿਆ ਮਜ਼ਾਕ ਬਣਾ ਰੱਖਿਆ ਸਟੇਟ ਨੂੰ? ਤੋ ਇਹ ਲੋਕਾਂ ਨੂੰ ਥੋੜਾ ਅੱਗੇ ਆਉਣਾ ਪਏਗਾ। ਲੋਕੀ, ਜਿਸ ਤਰ੍ਹਾਂ ਮੈਂ ਆਵਾਜ਼ ਚੁੱਕ ਰਿਹਾ ਹੈਗਾ, ਇਸ ਤਰ੍ਹਾਂ ਲੋਕੀ ਥੋੜਾ ਇਹਨਾਂ ਨੂੰ ਝੰਜੋੜਨ ਕਿ ਹੋਸ਼ ਮੇਂ ਆਓ, ਤੇ ਸ਼ਾਇਦ ਸਾਡਾ ਪੰਜਾਬ ਬਚ ਜਾਏ। ਅਦਰਵਾਈਜ਼ ਤਾਂ ਮੈਨੂੰ ਕੋਈ ਉਮੀਦ ਲੱਗ ਨਹੀਂ ਰਹੀ।
ਕੀ ਲੱਗਦਾ 27 ਦੇ ਵਿੱਚ ਇਸ ਦਾ ਕੋਈ
ਸਰਕਾਰ ਰਿਪੀਟ ਕਰੇਗੀ, ਨਹੀਂ ਕਰੇਗੀ, ਹੋ ਸਕਦਾ ਰਿਪੀਟ ਕਰ ਜਾਣ ਦੁਬਾਰਾ, ਚਾਰ ਵਾਰ ਬਣ ਜਾਣ। That is not the question. Being a citizen, being a Punjabi, ਅਸੀਂ ਆਪਣੀ ਆਵਾਜ਼ ਨਾ ਕਰੀਏ? 23 ਲੋਕੀ ਮਰ ਗਏ ਜ਼ਹਿਰੀਲੀ ਸ਼ਰਾਬ ਨਾਲ। ਪਿਛਲੇ ਸਾਲ ਸੰਗਰੂਰ ਚ ਮਰ ਗਏ ਸੀ 5-10 ਲੋਕ, ਕਈ ਬਲਾਈਂਡ ਹੋ ਗਏ ਸੀਗੇ ਜ਼ਹਿਰੀਲੀ ਸ਼ਰਾਬ ਨਾਲ। ਸਰਕਾਰ ਦਾ ਕੋਈ ਧਿਆਨ ਹੀ ਨਹੀਂ। ਜਿਹਦਾ ਮੈਂ ਫਿਰ ਰਿਪੀਟ ਕਰੂੰਗਾ, ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਐਨਡੀਪੀਐਸ ਨੂੰ ਉਹ ਸਿਰਫ ਨਸ਼ਾ ਮੰਨ ਰਹੀ ਹੈਗੀ ਹੈ, ਬਾਕੀ ਜ਼ਹਿਰੀਲੀ ਸ਼ਰਾਬ, ਜਿਹੜੀ ਕੱਚੀ ਸ਼ਰਾਬ ਹੈ, ਉਹ ਆਪ ਪ੍ਰਮੋਟ ਕਰ ਰਹੀ ਹੈ।
ਸਰ, ਕੱਲ ਇਹਨਾਂ ਨੇ ਇੱਕ ਪਰਚਾ ਕੀਤਾ ਜਿਹਦੇ ਵਿੱਚ ਇੱਕ ਮੁੰਡਾ ਸੀ।
ਜਿਹੜੇ ਬੱਚੇ ਫੋਇਲ ਪੇਪਰ ਫੜਿਆ ਗਿਆ ਹੈ, ਨਸ਼ਾ ਕਰ ਰਹੇ ਨੇ, they are not criminals. ਉਹ ਸਾਡੀ ਦਇਆ ਦੇ, ਸਹਾਨੁਭੂਤੀ ਦੇ ਪਾਤਰ ਨੇ, ਉਹ ਵਿਕਟਿਮ ਨੇ, ਸਾਡੇ ਬੱਚੇ ਨੇ। ਅਸੀਂ ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਬੰਦ ਨਹੀਂ ਕਰਨਾ ਹੈਗਾ, ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਾਉਣਾ ਹੈਗਾ। ਟ੍ਰੀਟਮੈਂਟ ਲਈ ਕੀ ਇੰਤਜ਼ਾਮ ਕਰ ਰਹੀ ਹੈ ਸਰਕਾਰ? ਸਰਕਾਰ ਕਿਹੜੀ ਵੱਡੀ ਮਛਲੀ ਫੜੀ ਹੈਗੀ? ਮੈਂ ਇਸ ਤੇ ਕਿਸੇ ਦਿਨ ਸਪੈਸ਼ਲੀ ਤੁਹਾਡੇ ਨਾਲ ਰੂਬਰੂ ਹੋਊਂਗਾ। ਮੇਰਾ ਪਿਛਲੇ 8-9 ਸਾਲ ਦਾ ਨਸ਼ੇ ਦੇ ਖਿਲਾਫ ਮੁਹਿੰਮ ਦੇ ਛੇੜੀ ਦੀ ਹੈਗੀ ਹੈ, ਮੇਰਾ ਐਕਸਪੀਰੀਅੰਸ ਹੈਗਾ। I will disclose the name of many officers, ਉਹਨਾਂ ਦਾ ਐਕਟ ਐਂਡ ਕੰਡਕਟ ਦਿਖਾਊਂਗਾ ਕਿ ਨਸ਼ੇ ਦੇ ਖਿਲਾਫ ਕਿੰਨੇ ਕੀ ਸੀਰੀਅਸ ਹੈਗੇ। ਤੋ ਮੇਰਾ ਇਹ ਮੰਨਣਾ ਹੈ, ਇਹ ਪੁਲਿਸ ਗਲਤ ਕਰ ਰਹੀ ਹੈਗੀ ਹੈ। ਜਿਹੜੇ ਸਪਲਾਇਰ ਨੇ, ਉਹਨਾਂ ਨੂੰ ਫੜੋ। ਧੰਨਵਾਦ।